ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਕਹਾਣੀ ਲਾਲਚੀ ਲੱਕੜਹਾਰਾ। ਚਲੋ ਸ਼ੁਰੂ ਕਰੀਏ ਕਹਾਣੀ ਲਾਲਚੀ ਲੱਕੜਹਾਰਾ। ਲੱਕੜਾਂ ਕੱਟਣ ਵਾਲੇ ਨੂੰ ਲੱਕੜਹਾਰਾ ਆਖਦੇ ਹਨ। ਇੱਕ ਲੱਕੜਹਾਰਾ ਲੱਕੜਾਂ ਕੱਟਣ ਲਈ ਇੱਕ ਜੰਗਲ ਵਿੱਚ ਗਿਆ। ਉਸ ਨੇ ਉੱਥੇ ਕਈ ਦਰੱਖਤ ਦੇਖੇ। ਲੱਕੜਹਾਰੇ ਕੋਲ ਇੱਕ ਆਰੀ ਸੀ। ਉਹ ਦਰੱਖਤ ਨੂੰ ਕੱਟ ਕੇ ਵੇਚਣਾ ਚਾਹੁੰਦਾ ਸੀ। ਉਸ ਨੂੰ ਇੱਕ ਦਰੱਖਤ ਪਸੰਦ ਆ ਗਿਆ। ਮੈਂ ਇਸ ਦਰੱਖਤ ਨੂੰ ਵੱਢ ਕੇ ਵੇਚ ਦਿਆਂਗਾ। ਜੋ ਪੈਸੇ ਮਿਲੇ, ਉਸ ਨਾਲ ਘਰ ਦਾ ਗੁਜ਼ਾਰਾ ਚੱਲ ਜਾਵੇਗਾ। ਉਹ ਦਰੱਖਤ ਨੂੰ ਆਰੀ ਨਾਲ ਕੱਟਣ ਲੱਗਿਆ। ਵਿਚਾਰਾ ਦਰੱਖਤ ਕੀ ਕਰਦਾ, ਫਿਰ ਉਸ ਦਰੱਖਤ ਵਿੱਚੋਂ ਆਵਾਜ਼ ਆਈ, ਮੂਰਖ ਆਦਮੀ, ਤੇਰੀ ਆਰੀ ਛੋਟੀ ਹੈ, ਮੇਰਾ ਤਣਾ ਵੱਡਾ ਹੈ। ਇਹ ਦਰੱਖਤ ਦੀ ਆਪਣੀ ਆਵਾਜ਼ ਸੀ। ਲੱਕੜਹਾਰਾ ਇਹ ਆਵਾਜ਼ ਸੁਣ ਕੇ ਡਰ ਗਿਆ। ਉਹ ਕੁਝ ਮਿੰਟ ਰੁਕਿਆ ਤੇ ਫਿਰ ਇੱਧਰ-ਉੱਧਰ ਦੇਖ ਕੇ ਫਿਰ ਦਰੱਖਤ ਨੂੰ ਕੱਟਣ ਲੱਗ ਪਿਆ। ਦਰੱਖਤ ਨੇ ਫਿਰ ਕਿਹਾ, ਤੂੰ ਮੈਨੂੰ ਇਸ ਤਰ੍ਹਾਂ ਨਾ ਕੱਟ। ਲੱਕੜਹਾਰੇ ਨੇ ਕਿਹਾ, ਮੈਨੂੰ ਲੱਕੜੀਆਂ ਦੀ ਲੋੜ ਹੈ। ਦਰੱਖਤ ਨੇ ਕਿਹਾ, ਜੇਕਰ ਤੈਨੂੰ ਲੱਕੜੀਆਂ ਦੀ ਲੋੜ ਹੈ ਤਾਂ ਮੇਰੇ ਉੱਪਰ ਚੜ੍ਹ ਕੇ ਸੁੱਕੀਆਂ-ਸੁੱਕੀਆਂ ਟਾਹਣੀਆਂ ਕੱਟ ਲੈ। ਲੱਕੜਹਾਰੇ ਨੇ ਇਸੇ ਤਰ੍ਹਾਂ ਹੀ ਕੀਤਾ। ਉਹ ਹਰ ਰੋਜ਼ ਆਉਂਦਾ ਤੇ ਸੁੱਕੀਆਂ ਟਾਹਣੀਆਂ ਕੱਟ ਕੇ ਲੈ ਜਾਂਦਾ। ਇੱਕ ਦਿਨ ਉਹ ਆਪਣੇ ਨਾਲ ਇੱਕ ਰੇਹੜਾ ਲੈ ਕੇ ਆਇਆ। ਉਸ ਦਾ ਵਿਚਾਰ ਸੀ ਕਿ ਰੋਜ਼-ਰੋਜ਼ ਆਉਣ ਨਾਲੋਂ ਚੰਗਾ ਹੈ ਇੱਕ ਵਾਰੀ ਵਿੱਚ ਹੀ ਸਾਰਾ ਦਰੱਖਤ ਕੱਟ ਲਿਆ ਜਾਵੇ। ਦਰੱਖਤ ਨੇ ਦੇਖਿਆ ਕਿ ਲੱਕੜਹਾਰਾ ਲਾਲਚ ਵਿੱਚ ਆ ਗਿਆ ਸੀ। ਹੁਣ ਉਸ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਸੀ। ਦਰੱਖਤ ਨੇ ਕਿਹਾ ਕਿ ਉਹ ਆਪਣੀ ਆਰੀ ਨਾਲ ਪਹਿਲਾਂ ਨਰਮ-ਨਰਮ ਲੱਕੜੀਆਂ ਕੱਟ ਲਵੇ। ਇਹ ਸੁਣ ਕੇ ਲੱਕੜਹਾਰਾ ਦਰੱਖਤ ਉੱਪਰ ਚੜ੍ਹ ਕੇ ਆਰੀ ਚਲਾਉਣ ਲੱਗਿਆ। ਅਚਾਨਕ ਟਾਹਣੀ ਟੁੱਟੀ ਤੇ ਉਹ ਧੜਾਮ ਕਰਦਾ ਹੇਠਾਂ ਡਿੱਗ ਪਿਆ।
ਉਸ ਨੇ ਉਸੇ ਟਾਹਣੀ ਨੂੰ ਹੀ ਕੱਟ ਦਿੱਤਾ ਸੀ ਜਿਸ ਉੱਪਰ ਉਹ ਬੈਠਾ ਸੀ। ਹੇਠਾਂ ਡਿੱਗ ਹੇਠਾਂ ਡਿੱਗਣ ਨਾਲ ਉਸ ਦੀ ਬਾਂਹ ਟੁੱਟ ਗਈ। ਉਸ ਨੂੰ ਟੁੱਟੀ ਬਾਂਹ ਲੈ ਕੇ ਵਾਪਸ ਜਾਣਾ ਪਿਆ। ਇਸ ਤਰ੍ਹਾਂ ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਮਿਲ ਗਈ। ਨਾ ਉਹ ਲਾਲਚ ਕਰਦਾ ਤੇ ਨਾ ਹੀ ਉਸ ਦੀ ਬਾਂਹ ਟੁੱਟਦੀ। ਸਿੱਖਿਆ: ਲਾਲਚ ਕਰਨ ਦਾ ਫਲ ਚੰਗਾ ਨਹੀਂ ਹੁੰਦਾ। ਧੰਨਵਾਦ।